ਬਸ ਅਸੀਂ ਤੇ ਇੰਤਜ਼ਾਰ ਕਰਦੇ ਹਾਂ ਵੀ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਕਿਹਦਾ ਚਿਹਰਾ ਹਾਈ ਕਮਾਂਡ ਲਾਂਦੀ ਹੈ, ਉਹਦੇ ਵਾਸਤੇ ਅਸੀਂ ਤਤਪਰ ਹੋ ਜਾਂਦੇ ਹਾਂ। ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਵਾਰ ਇਹ ਜਿਹੜਾ ਤੁਹਾਨੂੰ ਮੌਕਾ ਮਿਲਿਆ, ਇਹਨੂੰ ਨਾ ਚੁਕਾਓ। ਐਰਕੀ ਬਹੁਤ ਜ਼ਰੂਰੀ ਹੈ ਕਿ ਭਾਰਤੀ ਜਨਤਾ ਪਾਰਟੀ ਆਵੇ। 400 ਪਾਰ ਤੇ ਪੱਕਾ ਨਾਰਾ ਹੈ।
ਜੀ ਬਿਲਕੁਲ, ਉੱਪਰ ਮੋਦੀ ਜੀ ਦੀ ਗਵਰਨਮੈਂਟ ਆਣੀ ਹੈ। ਇਹ ਤੈਅ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਬਣਨਾ ਹੈ। ਜਿਹੜੇ ਪਹਿਲੇ ਸਾਡੇ ਐਮਪੀ ਰਹੇ ਨੇ, ਉਹਨਾਂ ਨੇ ਕੀ ਕੀਤਾ? ਆਪਣਾ ਨਾਲਾ ਤੱਕ, ਆਪਣੇ ਘਰ ਦੇ ਕੋਲ ਦਾ ਨਾਲਾ ਤੱਕ ਤੇ ਉਹ ਕਵਰ ਨਹੀਂ ਕਰਾ ਪਾਏ, ਤੇ ਉਹਨਾਂ ਨੂੰ ਹੋਰ ਕੀ ਉਮੀਦ ਕਰ ਸਕਦਾ ਹੈ?
ਦੇਸ਼ ਵਿੱਚ ਹੋ ਰਹੀਆਂ ਚੋਣਾਂ ਨੂੰ ਲੈ ਕੇ ਹੁਣ ਸਿਆਸੀ ਅਖਾੜਾ ਲਗਾਤਾਰ ਹੀ ਭਖਦਾ ਹੋਇਆ ਨਜ਼ਰ ਆ ਰਿਹਾ। ਦੇਸ਼ ਦਾ ਸਭ ਤੋਂ ਸੁੰਦਰ ਤਿਉਹਾਰ ਜਿਹੜਾ ਹੈ ਉਹ ਕੁਝ ਸਮੇਂ ਬਾਅਦ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ Amritsar ਦੇ ਵਿੱਚ ਜੋ ਨੋਮੀਨੇਸ਼ਨਸ ਫਾਈਲ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ, ਜਿਸ ਵਿੱਚ ਤਰਨਜੀਤ ਸਿੰਘ ਸੰਧੂ ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਜਿਹੜੀ ਹੈ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਭਰੇ ਜਾਣਗੇ, ਨੋਮੀਨੇਸ਼ਨ ਫਾਈਲ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਲੇਕਿਨ ਅਸੀਂ ਮੌਜੂਦ ਹਾਂ Amritsar ਦੇ ਲਾਰੈਂਸ ਰੋਡ ਤੇ, ਜਿੱਥੋਂ ਕਿ ਤਰਨਜੀਤ ਸਿੰਘ ਸੰਧੂ ਦੇ ਵੱਲੋਂ ਇੱਥੋਂ ਸ਼ੁਰੂਆਤ ਕਰਕੇ ਡੀਸੀ ਆਫਿਸ ਤੱਕ ਜਾਇਆ ਜਾਵੇਗਾ ਅਤੇ ਆਪਣਾ ਇੱਕ ਸ਼ਕਤੀ ਪ੍ਰਦਰਸ਼ਨ ਜਿਹੜਾ ਹੈ ਉਹ ਜ਼ਰੂਰ ਦਿਖਾਇਆ ਜਾਵੇਗਾ। ਤੁਹਾਨੂੰ ਇੱਕ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਤਰਨਜੀਤ ਸਿੰਘ ਸੰਧੂ ਜੋ ਨੇ ਉਹ ਇੱਥੋਂ ਰਵਾਨਾ ਹੁੰਦੇ ਹੋਏ ਨਜ਼ਰ ਆਉਣਗੇ। ਕਰੀਬ 10:30 ਦਾ ਸਮਾਂ ਜਿਹੜਾ ਹੈ ਉਹ ਇੱਥੇ ਦਿੱਤਾ ਗਿਆ ਹੈ ਤੇ ਇਸ ਰਥ ਦੇ ਵਿੱਚ ਜਿਹੜਾ ਹੈ ਉਹ ਸਵਾਰ ਹੋਣਗੇ ਤੇ ਨਾਲ ਹੀ ਦਿੱਲੀ ਜੋ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚ ਕੇ ਉੱਥੇ ਜਿਹੜਾ ਹੈ ਆਪਣੇ ਨੋਮੀਨੇਸ਼ਨ ਫਾਈਲ ਜਿਹੜੇ ਆ ਉਹ ਕੀਤੇ ਜਾਵੇਗੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਲਗਾਤਾਰ ਹੀ ਆਪਣਾ ਚੋਣ ਪ੍ਰਚਾਰ ਜਿਹੜਾ ਹੈ ਉਹ ਤੇਜ਼ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤਰਨਜੀਤ ਸਿੰਘ ਸੰਧੂ ਲਗਾਤਾਰ Amritsar ਦੇ ਵਿੱਚ ਵਿਚਰਦੇ ਹੋਏ ਨਜ਼ਰ ਆਉਂਦੇ ਰਹੇ ਨੇ। ਲੇਕਿਨ ਜੋ ਇਸ ਵੇਲੇ ਦੇ ਮੌਜੂਦਾ ਹਾਲਾਤ ਨੇ, ਮੌਜੂਦਾ ਹਾਲਾਤਾਂ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਇੱਥੇ ਲਗਾਈ ਗਈ ਹੈ ਤਾਂ ਜੋ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਜੋ ਹੈ ਉਹ ਬਚਿਆ ਜਾ ਸਕੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜੋ ਨੋਮੀਨੇਸ਼ਨਸ ਫਾਈਲ ਜਿਹੜੀਆਂ ਨੇ ਉਹ ਅੱਜ ਤੋਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਤਾਂ ਜੋ ਕਿ ਇਲੈਕਸ਼ਨਸ ਦੇ ਵਿੱਚ ਜਿਹੜਾ ਹੈ ਉਹ ਸਮਾਂ ਜਿਹੜਾ ਹੈ ਉਹ ਜ਼ਰੂਰ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਕਿ BJP ਦੇ ਵਰਕਰ ਜਿਹੜੇ ਨੇ ਉਹ ਵੀ ਇੱਥੇ ਜੁਟਣਾ ਸ਼ੁਰੂ ਹੋ ਚੁੱਕੇ ਨੇ। Harnider Sandhu ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲਗਾਤਾਰ ਹੀ ਸੰਧੂ ਹੁਣਾਂ ਵੱਲੋਂ ਆਪਣਾ ਚੋਣ ਪ੍ਰਚਾਰ ਜਿਹੜਾ ਹੈ ਉਹ ਤੇ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਕੁਝ ਸਮੇਂ ਬਾਅਦ ਜਿਹੜਾ ਹੈ ਇੱਥੋਂ ਜ਼ਰੂਰ ਜਿਹੜਾ ਹੈ ਰਵਾਨਾ, ਇੱਥੋਂ ਜਿਹੜਾ ਰਵਾਨਾ ਹੋ ਕੇ ਜੋ ਡੀਸੀ ਦਫ਼ਤਰ ਦੇ ਵਿੱਚ ਜਿਹੜਾ ਹੈ ਉਹ ਆਪਣੀ ਨੋਮੀਨੇਸ਼ਨ ਫਾਈਲ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਹਰਿੰਦਰ ਸਿੰਘ ਸੰਧੂ ਜੋ ਨੇ ਜ਼ਿਲ੍ਹਾ ਪ੍ਰਧਾਨ Amritsar ਤੋਂ ਭਾਰਤੀ ਜਨਤਾ ਪਾਰਟੀ ਦੇ ਮੌਜੂਦ ਨੇ। ਗੱਲ ਸੰਧੂ ਸਾਹਿਬ, ਕਿੰਨੇ ਵਜੇ ਦਾ ਸਮਾਂ ਆ ਔਰ ਕਿੰਨੇ ਵਜੇ ਤੱਕ ਜਿਹੜੀ ਨੋਮੀਨੇਸ਼ਨ ਫਾਈਲ ਹੋਣਗੀਆਂ ਜੀ?
ਦੇਖੋ, ਅਸੀਂ ਇੱਥੋਂ 10:30 ਤੋਂ ਚੱਲਾਂਗੇ ਤੇ ਤਕਰੀਬਨ ਕੋਈ ਉੱਥੇ 12 ਕੁ ਵਜੇ ਨੋਮੀਨੇਸ਼ਨ ਫਾਈਲ ਕਰਨ ਦਾ ਸਮਾਂ ਹੈ।
ਜੀ ਸੰਧੂ ਸਾਹਿਬ, ਕੀ ਲੱਗਦਾ ਹੈ ਕਿ ਹੁਣ ਅਖਾੜਾ ਪੂਰੀ ਤਰ੍ਹਾਂ ਭਖਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਮੌਸਮ ਵੀ ਗਰਮ ਹੋ ਰਿਹਾ ਤੇ ਚੋਣਾਂ ਦਾ ਮਾਹੌਲ ਵੀ ਜਿਹੜਾ ਗਰਮ ਹੁੰਦਾ ਨਜ਼ਰ ਆ ਰਿਹਾ?
ਦੇਖੋ, ਅਸੀਂ ਤੇ ਭਾਰਤੀ ਜਨਤਾ ਪਾਰਟੀ ਤੇ ਅਸੀਂ ਸ਼ੁਰੂ ਤੋਂ ਹੀ ਤਿਆਰ ਹੈ, ਸਾਡਾ ਕਾਰਜਕਰਤਾ ਸ਼ੁਰੂ ਤੋਂ ਤਿਆਰ ਹੈ। ਬੂਥ ਲੈਵਲ ਦੀ ਮੈਨੇਜਮੈਂਟ ਸਾਡੀ ਹੋਈ ਹੁੰਦੀ ਹੈ। ਅਸੀਂ ਤੇ ਸ਼ੁਰੂ ਤੋਂ ਤਿਆਰ ਹੁੰਦੇ, ਸਾਡਾ ਅਖਾੜਾ ਪੱਕਿਆ ਹੀ ਹੁੰਦਾ। ਬਸ ਅਸੀਂ ਤੇ ਇੰਤਜ਼ਾਰ ਕਰਦੇ ਹਾਂ ਵੀ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਕਿਹਦਾ ਚਿਹਰਾ ਹਾਈ ਕਮਾਂਡ ਲਾਉਂਦੀ ਹੈ, ਉਹਦੇ ਵਾਸਤੇ ਅਸੀਂ ਤਤਪਰ ਹੋ ਜਾਂਦੇ ਹਾਂ।
ਸੰਧੂ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਦੋ ਵਾਰ ਲੋਕਾਂ ਉਹਨਾਂ ਵੱਲੋਂ ਜੇ ਜਿਸ ਤਰ੍ਹਾਂ ਨਕਾਰਿਆ ਗਿਆ?
ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਵਾਰ ਇਹ ਜਿਹੜਾ ਤੁਹਾਨੂੰ ਮੌਕਾ ਮਿਲਿਆ, ਇਹਨੂੰ ਨਾ ਚੁਕਾਓ। ਇਹ ਮੌਕਾ ਤੁਹਾਨੂੰ ਸੁਨਹਿਰੀ ਮੌਕਾ ਮਿਲਿਆ ਹੈ Amritsar ਵਾਸਤੇ, ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ। ਐਰਕੀ ਬਹੁਤ ਜ਼ਰੂਰੀ ਹੈ ਕਿ ਭਾਰਤੀ ਜਨਤਾ ਪਾਰਟੀ ਆਵੇ। 400 ਪਾਰ ਤੇ ਪੱਕਾ ਨਾਰਾ ਹੈ, ਉਹਦੇ ਵਿੱਚ Amritsar ਦਾ ਵੀ ਇੱਕ ਸਾਡਾ ਨੁਮਾਇੰਦਾ ਜ਼ਰੂਰ ਐਰਕੀ ਅਵਸ਼ਯ ਜਾਏਗਾ ਭਾਰਤੀ ਜਨਤਾ ਪਾਰਟੀ ਦਾ ਮੋਦੀ ਜੀ ਦੀ ਬ੍ਰਿਗੇਡ 'ਚ।
ਸੋ ਇਹ ਸਨ Harnider Singh Sandhu, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ Amritsar ਤੋਂ। ਉਹਨਾਂ ਵੱਲੋਂ ਕਿਹਾ ਕਿ 12 ਵਜੇ ਦੇ ਕਰੀਬ ਜਿਹੜਾ ਹੈ ਉਹ ਇੱਥੋਂ ਜਿਹੜਾ ਹੈ ਨੋਮੀਨੇਸ਼ਨ ਜਿਹੜੀਆਂ ਨੇ ਉਹ ਫਾਈਲਸ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ, ਲੇਕਿਨ ਜਿਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਕੁਝ ਸਮੇਂ ਬਾਅਦ ਜਿਹੜਾ ਹੈ ਤਰਨਜੀਤ ਸਿੰਘ ਸੰਧੂ ਇੱਥੇ ਪਹੁੰਚਣਗੇ ਅਤੇ ਜੋ ਇੱਥੇ ਦਾ ਰੱਥ ਹੈ ਉੱਥੇ ਮੌਜੂਦ ਰਹਿਣਗੇ ਤੇ ਉਸ ਤੋਂ ਬਾਅਦ ਜਿਹੜਾ ਹੈ Amritsar ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚ ਕੇ ਜਿਹੜੀ ਹੈ ਨੋਮੀਨੇਸ਼ਨ ਜਿਹੜੀਆਂ ਫਾਈਲ ਕੀਤੀਆਂ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਔਰਤਾਂ ਜਿਹੜੀਆਂ ਨੇ, ਭਾਰਤੀ ਜਨਤਾ ਪਾਰਟੀ ਦੇ ਸਮਰਥਕ ਜਿਹੜੇ ਨੇ ਉੱਥੇ ਜੁਟਣਾ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਗੱਲਬਾਤ ਵੀ ਔਰਤਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਚਾਹੁੰਦਾ। ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ ਨੋਮੀਨੇਸ਼ਨਸ ਫਾਈਲ ਹੋਣ ਜਾ ਰਹੀਆਂ ਨੇ, ਤਰਨਜੀਤ ਸਿੰਘ ਸੰਧੂ ਕਰਨ ਜਾ ਰਹੇ ਨੇ, ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ Amritsar ਨੂੰ?
ਜੀ, ਐਤਕੀ Amritsar ਡਿਵੈਲਪਮੈਂਟ ਦੇ ਲਈ ਵੋਟ ਪਾਏਗਾ ਔਰ ਤਰਨਜੀਤ ਸਿੰਘ ਸਮੁੰਦਰੀ ਜੀ ਦੇ ਹੱਕ 'ਚ ਵੋਟ ਪਾਏਗਾ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ Amritsar ਦੀ ਡਿਵੈਲਪਮੈਂਟ ਹੋਵੇ ਔਰ Amritsar ਵੀ ਯੂਪੀ ਵਾਕਨ ਅੱਗੇ ਵਧ ਸਕੇ, ਕਿਉਂਕਿ ਸਾਡੇ ਪੰਜਾਬ 'ਚ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਲੂ ਕਿੰਨੀ ਜ਼ਿਆਦਾ ਰੋਜ਼ ਤੁਸੀਂ ਇਸ ਟਾਈਮ ਕੋਡ ਆਫ ਕੰਡਕਟ ਲੱਗਾ ਹੋਇਆ ਜੇ, ਫੇਰ ਵੀ ਗੋਲੀਆਂ ਚੱਲਦੀਆਂ ਹੈ, ਹਰ ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਲੁੱਟ ਖੋਹ ਹੋ ਜਾਂਦੀ ਹੈ ਤੇ ਪੰਜਾਬ ਵੀ ਇਹ ਸਭ ਤੋਂ ਅੱਕਿਆ ਹੋਇਆ ਹੈ ਤੇ ਪੰਜਾਬ ਚਾਹੁੰਦਾ ਇਸ ਟਾਈਮ ਨਸ਼ਾ ਮੁਕਤ ਪੰਜਾਬ ਤੇ ਯੂਪੀ ਵਰਗਾ ਰਾਜ। ਇਸ ਕਰਕੇ ਪੰਜਾਬ ਤਰਨਜੀਤ ਸਿੰਘ ਸਮੁੰਦਰੀ ਜੀ ਨੂੰ ਵੋਟ ਪਾਏਗਾ।
ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤੇ ਔਰਤਾਂ ਕਿੰਨਾ ਕੁ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰਦੀਆਂ ਪੰਜਾਬ ਦੇ ਵਿੱਚ, ਕਿਉਂਕਿ ਰਾਤ ਨੂੰ ਵੀ ਤੁਸੀਂ ਨਿਕਲਦੇ ਹੋਵੋਗੇ, ਕਿੰਨਾ ਕੁ ਸੁਰੱਖਿਅਤ ਮਹਿਸੂਸ ਕਰਦੇ ਹੋ?
ਜੀ, ਤੁਸੀਂ ਇਸ ਟਾਈਮ ਔਰਤਾਂ ਦੀ ਗੱਲ ਕੀਤੀ ਹੈ, ਇਸ ਟਾਈਮ ਤੇ ਜੈਂਟਸ ਅਗਰ ਮੇਰਾ ਕੋਈ ਭਰਾ 12 ਵਜੇ ਤੱਕ ਘਰ ਨਾ ਨਾ ਆਵੇ ਤੇ ਘਰ ਬੈਠੀ ਘਰ ਦੀ ਫੈਮਿਲੀ ਨਾ ਦਿਲ ਘਬਰਾਉਣ ਲੱਗ ਪੈਂਦਾ ਹੈ। ਇਸ ਟਾਈਮ ਇਹ ਹਾਲਾਤ ਹੈ ਪੰਜਾਬ ਦਾ ਕਿ ਕਿਤੇ ਕੋਈ ਵਾਰਦਾਤ ਤੇ ਨਹੀਂ ਹੋ ਗਈ ਉਹਦੇ ਨਾਲ, ਤੇ ਜਿੱਥੇ ਭਰਾ ਨਹੀਂ ਸੁਰੱਖਿਅਤ, ਤੁਸੀਂ ਉੱਥੇ ਦੇਖ ਸਕਦੇ ਹੋ ਭੈਣਾਂ ਕਿਵੇਂ ਸੁਰੱਖਿਅਤ ਹੋਣਗੀਆਂ।
ਕੀ ਲੱਗਦਾ ਹੈ ਕਿ ਚੇਂਜ ਜ਼ਰੂਰੀ ਹੈ ਇਸ ਵਾਰ, ਕਿਉਂਕਿ ਪਿਛਲੀ ਵਾਰ ਦੋ ਵਾਰ ਜਿਹੜੀ ਸੀਗੇ ਦੋਵੇਂ ਬਹੁਤ ਵੱਡੇ ਚਿਹਰੇ ਸੀਗੇ, ਅਰੁਣ ਜੇਤਲੀ ਜੀ, ਹਰਦੀਪ ਸਿੰਘ ਪੁਰੀ ਹੋਣੇ। ਕੀ ਲੱਗਦਾ ਕਿ ਬਹੁਤ ਵੱਡੇ ਚਿਹਰੇ ਸੀਗੇ, ਇਸ ਵਾਰ ਲੋਕਾਂ ਨੂੰ ਜਿਹੜਾ ਹੈ ਸਬਕ ਲੈਣਾ ਚਾਹੀਦਾ ਜਾਂ ਇਸ ਚੀਜ਼ ਇਸ ਵਾਰ ਜਿਹੜਾ ਜਿਤਾ ਕੇ ਭੇਜਣਾ ਚਾਹੀਦਾ?
ਜੀ ਬਿਲਕੁਲ, ਉੱਪਰ ਮੋਦੀ ਜੀ ਦੀ ਗਵਰਨਮੈਂਟ ਆਣੀ ਹੈ, ਇਹ ਤੈਅ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਜੀ ਦੇ ਬਣਨਾ ਹੈ। ਇਹ ਮੀਡੀਆ ਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ, ਆਮ ਜਨਤਾ ਨੂੰ ਵੀ ਪਤਾ ਅੱਜ। ਤੇ ਇਸ ਕਰਕੇ ਤਰਨਜੀਤ ਸਿੰਘ ਸਮੁੰਦਰੀ ਜੀ ਨੂੰ ਹੀ ਵੋਟ ਪਏਗਾ, ਕਿਉਂਕਿ ਹਰ ਕੋਈ Amritsar 'ਚ ਡਿਵੈਲਪਮੈਂਟ ਚਾਹੁੰਦਾ ਹੈ। ਜਿਹੜੇ ਪਹਿਲੇ ਸਾਡੇ ਐਮਪੀ ਰਹੇ ਨੇ, ਉਹਨਾਂ ਨੇ ਕੀ ਕੀਤਾ? ਆਪਣਾ ਨਾਲਾ ਤੱਕ, ਆਪਣੇ ਘਰ ਦੇ ਕੋਲ ਦਾ ਨਾਲਾ ਤੱਕ ਤੇ ਉਹ ਕਵਰ ਨਹੀਂ ਕਰਾ ਪਾਏ, ਤੇ ਉਹਨਾਂ ਨੂੰ ਹੋਰ ਕੀ ਉਮੀਦ ਕਰ ਸਕਦਾ ਹੈ ਉਹਨਾਂ ਕੋਲ ਅੰਮ੍ਰਿਤਸਰ? ਤੇ ਇਸ ਕਰਕੇ ਅੰਮ੍ਰਿਤਸਰ ਇਸ ਵਾਰ ਡਿਵੈਲਪਮੈਂਟ ਚਾਹੁੰਦਾ ਹੈ। ਅੰਮ੍ਰਿਤਸਰ ਬਹੁਤ ਪਿੱਛੇ ਹੋ ਗਿਆ ਹੈ ਤੇ ਅੰਮ੍ਰਿਤਸਰ ਦੇ ਲੋਕ, ਅੰਮ੍ਰਿਤਸਰ ਦਾ ਯੂਥ ਡਿਵੈਲਪਮੈਂਟ ਚਾਹੁੰਦਾ ਹੈ। ਇੱਥੋਂ ਇੰਡਸਟਰੀ ਵੀ ਬਾਹਰ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਫੋਕਲ ਪੁਆਇੰਟ 'ਚ ਇੰਡਸਟਰੀ ਨਹੀਂ ਰਹਿ ਗਈ, ਉਹ ਬਾਹਰ ਜਾ ਰਹੀ ਹੈ, ਉਹ ਹਿਮਾਚਲ ਜਾ ਰਹੀ ਹੈ। ਤੇ ਹਰ ਕਿਸੇ ਨੂੰ ਬਚਾਉਣ ਲਈ, ਸਪੈਸ਼ਲੀ ਪੰਜਾਬ ਦੇ ਯੂਥ ਜੋ ਕਿ ਬਾਹਰ ਜਾ ਰਿਹਾ, ਉਹਨੂੰ ਬਚਾਉਣ ਲਈ ਸਾਨੂੰ ਐਮਪੀ ਇਸ ਵਾਰ ਅੰਮ੍ਰਿਤਸਰ 'ਚ ਭਾਰਤੀ ਜਨਤਾ ਪਾਰਟੀ ਦਾ ਹੀ ਚਾਹੀਦਾ ਹੈ, ਤਾਂ ਕਿ ਅੰਮ੍ਰਿਤਸਰ ਬਦਲ ਸਕੇ, ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋ ਸਕੇ।
ਬਿਲਕੁਲ, ਅੰਮ੍ਰਿਤਸਰ ਜਿਹੜੀ ਡਿਵੈਲਪਮੈਂਟ ਜਿਹੜੀ ਆ ਉਹ ਹੋ ਸਕੇ, ਇਹ ਵੀ ਕਹਿਣਾ ਹੈ ਇੱਥੇ ਦੀਆਂ ਔਰਤਾਂ ਦਾ। ਤੇ ਨਾਲ ਹੀ ਕੁਝ ਸਮੇਂ ਬਾਅਦ ਜਿਹੜਾ ਹੈ ਤਰਨਜੀਤ ਸਿੰਘ ਸਮੁੰਦਰੀ, ਜੋ ਕਿ ਤਰਨਜੀਤ ਸਿੰਘ ਸੰਧੂ ਜੋ ਨੇ, ਉਹ ਇੱਥੇ ਪਹੁੰਚਣਗੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਇੱਥੋਂ ਨੋਮੀਨੇਸ਼ਨਸ ਫਾਈਲ ਕਰਨ ਵਾਸਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਵੱਲ ਜਿਹੜਾ ਹੈ ਉਹ ਕੂਚ ਕੀਤੀ ਜਾਵੇਗੀ। ਜਿਸ ਤਰ੍ਹਾਂ ਕਿ ਅਤੇ ਉਸ ਤੋਂ ਬਾਅਦ ਜਿਹੜਾ ਹੈ ਅਨਿਲ ਜੋਸ਼ੀ, ਜੋ ਕਿ ਅਕਾਲੀ ਦਲ ਤੋਂ ਉਮੀਦਵਾਰ ਨੇ, ਉਹ ਵੀ ਆਪਣਾ ਨੋਮੀਨੇਸ਼ਨ ਫਾਈਲ ਕਰਦੇ ਹੋਏ ਨਜ਼ਰ ਆਉਣਗੇ ਅਤੇ ਉਸ ਤੋਂ ਬਾਅਦ ਤਰਨਜੀਤ ਸਿੰਘ ਸੰਧੂ, ਜੋ ਕਿ ਤਰਨਜੀਤ ਸਮੁੰਦਰੀ ਦੇ ਨਾਮ ਤੋਂ ਜਾਣੇ ਜਾਂਦੇ ਨੇ, ਉਹ ਵੀ ਉਹਨਾਂ ਵੱਲੋਂ ਵੀ ਜਿਹੜੀ ਅੱਜ ਆਪਣੀ ਨੋਮੀਨੇਸ਼ਨ ਜਿਹੜੀ ਨੇ ਫਾਈਲ ਕੀਤੀਆਂ ਜਾਣਗੀਆਂ। ਲੇਕਿਨ ਵੇਖਣਾ ਹੋਵੇਗਾ ਕਿ 1 ਜੂਨ ਨੂੰ ਪੈਣ ਵਾਲੀਆਂ ਵੋਟਾਂ ਦੇ ਦੌਰਾਨ ਕਿਸ ਨੂੰ 4 ਜੂਨ ਨੂੰ ਅੰਮ੍ਰਿਤਸਰ ਦੇ ਲੋਕ ਜਿਹੜਾ ਹੈ ਉਹ ਲੋਕ ਸਭਾ ਵਿੱਚ ਭੇਜਦੇ ਨੇ ਅਤੇ ਕਿਸ ਦੇ ਨਾਂ ਤੇ ਜਿਹੜੀ ਆ ਮੋਹਰ ਲਗਾਉਂਦੇ ਨੇ। ਲੇਕਿਨ ਇਸ ਵਾਰ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਕਿ ਜੋ ਪਿਛਲੀ ਵਾਰ ਦੋ ਵਾਰ ਗਲਤੀ ਭਾਰਤੀ ਜਨਤਾ ਪਾਰਟੀ ਦੇ ਜੋ ਇੱਥੇ ਉਮੀਦਵਾਰ ਸੀ ਉਹਨਾਂ ਨੂੰ ਹਰਾ ਕੇ ਆਮ ਲੋਕਾਂ ਵੱਲੋਂ ਕੀਤੀ ਗਈ ਹੈ, ਉਸ ਨੂੰ ਲੈ ਕੇ ਜਿਹੜੀ ਇਸ ਵਾਰ ਜਿਹੜੀ ਗਲਤੀ ਨਾ ਦੁਹਰਾਈ ਜਾਵੇ, ਤਾਂ ਜੋ ਕਿ ਅੰਮ੍ਰਿਤਸਰ ਦਾ ਵਿਕਾਸ ਜਿਹੜਾ ਹੈ ਉਹ ਜ਼ਰੂਰ ਹੋ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi ਨੈਟਵਰਕ, ਅੰਮ੍ਰਿਤਸਰ ਸਾਹਿਬ।